ਲਓ ਦੋਸਤੋ, ਤੁਸੀਂ ਦੇਖ ਸਕਦੇ ਹੋ ਦੇਗ ਤਿਆਰ ਹੋ ਚੁੱਕੀ ਹੈ ਤੇ ਖਾਲਸਾ ਦਲ ਵੱਲੋਂ ਮਤਲਬ ਅਰਦਾਸ ਕਰਕੇ ਦੇਗ ਛਕਾਈ ਜਾਊ ਤੇ ਹਰ ਮੈਦਾਨ ਫਤਿਹ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਮ੍ਰਿਤ ਕੇ ਦਾਤੇ, ਜਗਤ ਗੁਰੂ ਪੰਥ ਦੇ ਵਾਲੀ, ਸਭ ਥਾਈਂ ਹੋਣਾ ਜੀ ਸਹਾਇ, ਦਸੋਂ ਪਾਤਸ਼ਾਹੀਆਂ ਦੇ ਗਿਆਨ ਸਰੂਪ ਜਾਗਦੀ ਜੋਤ ਕਲਯੁਗ ਕੀ ਓਟ ਬਣ ਕੇ ਵਿੱਚ ਚਵਰ ਤੱਕ ਪ੍ਰਤੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਦਿ ਦਰਬਾਰ ਜੀ, ਦਸਮ ਦਰਬਾਰ ਜੀ, ਸ੍ਰੀ ਸਰਬਲੋਹ ਦਰਬਾਰ ਜੀ ਕੇ ਪਾਠ ਦਰਸ਼ਨ ਉਪਦੇਸ਼ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਸਤਿਗੁਰਾਂ ਦੇ ਪਿਆਰੇ ਸਾਹਿਬਜ਼ਾਦੇ, ਪੰਜ ਪਿਆਰੇ, ਪੰਜ ਵੀਰ, 40 ਮੁਕਤੇ, ਹਠੀਆਂ, ਤਪੀਆਂ, ਚਿੱਤਾਂ ਗੁਪਤਾਂ, ਨਿਹੰਗ ਸਿੰਘਾਂ, ਭੁਜੰਗ ਸਿੰਘਾਂ, ਸਰਬੱਤ ਗੁਰੂ ਖਾਲਸੇ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਗੁਰਮੁਖ ਪਿਆਰਿਆਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਹਾਈ ਕੇ ਕਰਮ ਹੇਤ ਸੀਸ ਦਿੱਤੇ, ਦੇਸ਼ ਕੇ ਅਣਡਿੱਠ ਕੀਤਾ। ਤਿੰਨਾਂ ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਸਲਾਮਤ ਹੈ, ਉੱਚਾ ਰਿਹਾ ਤੇ ਦੇਗ ਤੇਗ ਫਤਿਹ ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ।
ਵਾਹਿਗੁਰੂ ਜੀ।
ਚਾਰ ਤਖਤਾਂ, ਪੰਜਵਾਂ ਤਖਤ ਬੁੱਢਾ ਦਲ 96 ਕਰੋੜ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਸਰਬੱਤ ਗੁਰਦੁਆਰਿਆਂ, ਤੀਰਥਾਂ, ਧਾਮਾਂ, ਨਿਸ਼ਾਨਾਂ, ਧੌਂਸਿਆਂ, ਬੁੰਗਿਆਂ ਦੇ ਦਰਸ਼ਨ ਦੀਦਾਰ, ਜੋੜ ਮੇਲਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਖਾਲਸਾ ਜੀ ਕੋ ਨਾਮ ਦੀ, ਅੰਮ੍ਰਿਤ ਸਰਬਤ ਦੇ ਦਰਸ਼ਨ, ਇਸ਼ਨਾਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਦਿਆਲ ਚਰਨ ਭਗਤ ਕਰਨਾ ਅੰਤਰਜਾਮੀ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਆਪ ਜੀ ਦੇ ਹਜ਼ੂਰ ਸ਼ਹੀਦੀ ਦੇਗਾਂ ਦੇ ਰਗੜੇ ਲੱਗੇ। ਜੋ ਸਿੰਘਾਂ ਵੱਲੋਂ ਮੋਰਚਾ ਲਗਾਇਆ ਗਿਆ ਸੀ ਸਾਬਕਾ ਫੌਜੀ ਦੇ ਹੱਕ ਵਿੱਚ, ਉਹ ਮੋਰਚਾ ਹੋਇਆ ਫਤਿਹ। ਆਪ ਜੀ ਦੇ ਹਜ਼ੂਰ ਸ਼ਹੀਦੀ ਦੇਗਾਂ ਦੇ ਰਗੜਿਆਂ ਦੇ ਨਾਲ ਹੀ ਬੇਅੰਤ ਬਾਣੀਆਂ ਦੇ ਪਾਠ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਪਾਠ ਬਸ ਅਰਦਾਸ ਕੀਤੀ ਹੋਈ ਆ, ਜਦੇ ਸ਼ੁਰੂ ਹੋ ਗਿਆ।
ਮਸਲਾ ਹੋ ਗਿਆ ਫਤਿਹ?
ਹੋਰ ਕਿਆ, ਫਤਿਹ ਹੋ ਗਿਆ।
ਠੀਕ ਹੈ ਜੀ।
ਇਹ ਅਰਦਾਸ ਕਰਦੇ ਆ, ਪਾਠ ਕਰੀ ਜਾਂਦੇ ਆ।
ਮੋਰਚਾ ਫਤਿਹ ਹੋ ਗਿਆ ਜੀ ਫੌਜੀ ਸਾਹਿਬ ਦਾ, ਯਾਨੀ ਕਿ ਇੱਕ ਤੀ ਵੀ ਚਾਹੇ ਕੰਧ ਨਿਕਲ ਜੇ, ਚਾਹੇ ਕੋਠੀ ਨੂੰ ਜਿੰਦਾ ਲੱਗ ਜੇ, ਜਿੰਦਾ ਲਾਤਾ ਜੀ ਕੋਠੀ ਨੂੰ। ਇੱਟਾਂ ਵੀ ਲਏ ਸੀ ਫੌਜੀ ਸਾਹਿਬ, ਕੋਠੀ ਨੂੰ ਜਿੰਦਾ।
ਤੇ ਅੱਜ ਮਾਨਸਾ ਵਿਖੇ ਜੋ ਤੁਹਾਨੂੰ ਪਤਾ ਕਿ ਨਿਧਾਨ ਸਿੰਘ ਨਗਰ ਮਾਨਸਾ ਵਿਖੇ ਇੱਕ ਫੌਜੀ ਪਰਿਵਾਰ ਦਾ ਮਸਲਾ ਚੱਲ ਰਿਹਾ ਸੀ ਆਪਣੀ ਪਤਨੀ ਦੇ ਨਾਲ ਆਪਣੇ ਕੋਠੀ ਨੂੰ ਲੈ ਕੇ। ਤੇ ਸ਼ਹੀਦਾਂ ਦਾ ਪਹਿਰਾ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਤੇ ਦੇਗਾਂ ਤਿਆਰ ਹੋ ਕੇ ਅਰਦਾਸ ਹੋ ਰਹੀ ਹੈਗੀ। ਤੇ ਮਾਨਸਾ ਦੀਆਂ ਤਸਵੀਰਾਂ ਨੇ, ਸਾਰਾ ਇੱਧਰ ਪਿੰਡ ਮੌਜੂਦ ਹੈਗਾ ਤੇ ਇੱਧਰ ਸਾਰਾ ਆਪਣਾ ਤਰਨਾ ਦਲ।
ਤੇ ਬਾਪੂ ਚੜ੍ਹਤ ਸਿੰਘ ਜੀ, ਜਥੇਦਾਰ ਬਾਪੂ ਚੜ੍ਹਤ ਸਿੰਘ ਜੀ ਤੇ ਜਥੇਦਾਰ ਸ਼ੇਰ ਸਿੰਘ ਜੀ, ਜਥੇਦਾਰ ਰਾਜਾ ਰਾਜ ਸਿੰਘ ਜੀ ਤੇ ਮਾਤਾ ਮਨਪ੍ਰੀਤ ਕੌਰ ਖਾਲਸਾ ਜੀ ਤੇ ਦੇਗਾਂ ਤਿਆਰ ਹੋ। ਹਾਂਜੀ ਮਾਤਾ ਜੀ, ਫਿਰ ਅੱਜ ਕਿਵੇਂ ਰਿਹਾ ਜੀ ਜਿਹੜਾ ਫੈਸਲਾ ਹੋਣਾ ਸੀ?
ਵਧੀਆ ਹੋ ਗਿਆ ਜੀ, ਹਫਤਾ ਹੋ ਗਿਆ, ਅੱਜ ਨਿਬੜਿਆ ਸਾਰਾ, ਹਨਾ ਜੀ। ਉਹ ਵੀ ਵੇਰ ਕੇ ਬੈਠੀਆਂ ਫੌਜਾਂ, ਸ਼ਹੀਦੀ ਰਗੜਾ ਪਾਉਂਦਿਆਂ ਸਾਰੀ ਸ਼ਹੀਦਾਂ ਦਾ ਜਿਹੜਾ ਪਹਿਰਾ ਹੋ ਗਿਆ, ਜਿੱਥੇ ਕੋਈ ਨਹੀਂ ਨਾ ਖੜਦਾ ਨਾ ਜੀ, ਜਿਹੜਾ ਹਰ ਇੱਕ ਕੰਮ ਕੋਈ ਵੀ ਅੜਦਾ, ਸ਼ਹੀਦੀ ਰਗੜੇ ਪਾਓ ਵੀ, ਸ਼ਰਦਾਈਆਂ ਲਾਓ ਵੀ, ਪਾਠ ਕਰੋ ਵੀ, ਐਟੋਮੈਟਿਕ ਸ਼ਹੀਦਾਂ ਦਾ ਪਹਿਰਾ ਆ ਜਾਂਦਾ। ਆ ਸ਼ਹੀਦੀ ਰਗੜਾ ਪਾਉਂਦਿਆਂ ਸਾਰੀ ਮੈਸੇਜ ਆ ਗਿਆ ਵੀ ਹਾਂ ਵੀ ਉਧਰ ਕੰਮ ਫਤਿਹ ਹੋ ਗਿਆ, ਜਿਹੜੇ ਤੇ ਆਏ ਸੀ।
ਠੀਕ ਹੈ ਜੀ।
ਹਾਂਜੀ, ਪੱਤਰਕਾਰਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀ ਪੱਤਰਕਾਰ ਸਾਡੇ ਜਿਹੜੇ ਆ ਨਾਲ ਸਾਡੇ ਨਾਲ ਸਹਿਯੋਗ ਦਿੰਦੇ ਆ, ਸੇਵਾ 'ਚ ਦੇ ਰਹੇ ਆ ਸਹਿਯੋਗ ਸਾਡੇ ਨਾਲ। ਸਾਰੀਆਂ ਸੰਗਤਾਂ ਨੂੰ ਦੱਸਦੀ ਮੈਂ, ਜਿੰਨੇ ਸਾਡੇ ਨਾਲ ਪੱਤਰਕਾਰ ਨੇ, ਕਿਸੇ ਨੂੰ ਵਹਿਮ ਨਾ ਹੋਵੇ ਵੀ ਪੱਤਰਕਾਰ ਪੈਸੇ ਲੈਂਦੇ ਆ ਵੀ ਜਾਂ ਤਾਂ ਤੁਰਦੇ ਆ। ਜਿੰਨੇ ਸਾਡੇ ਨਾਲ ਪੱਤਰਕਾਰ ਆ ਨਾ, ਮਹਾਰਾਜ ਇਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਕਰੇ ਵੀ, ਤੰਦਰੁਸਤੀਆਂ ਦੇਵੇ, ਪਰਿਵਾਰਾਂ ਵਿੱਚ ਬਰਕਤਾਂ ਪਾਵੇ ਘਰ ਦੇ ਵਿੱਚ। ਇਹ ਸਾਰੇ ਸੇਵਾ ਵਿੱਚ ਸਹਿਯੋਗ ਦੇ ਰਹੇ ਆ, ਜਿਸੇ ਤਰ੍ਹਾਂ ਅਸੀਂ ਸੇਵਾ ਵਿੱਚ ਦੇ ਰਹੇ। ਤੇ ਜਿਹੜੇ ਸਾਨੂੰ ਆਪਣੇ ਉੱਥੋਂ ਛਾਜਲੀ ਤੋਂ, ਹਨਾ ਜੀ, ਜਿਹੜੇ ਸਨਮਾਨਿਤ ਕਰਕੇ ਗਏ ਆ ਸਰੋਪਿਆਂ ਨਾਲ ਤੇ ਜਿਹੜੇ ਆਪਣੀ ਭੇਟਾ ਦੇ ਕੇ ਗਏ ਆ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਕਰੇ ਵੀ, ਤੰਦਰੁਸਤੀਆਂ ਦੇਵੇ, ਬਰਕਤਾਂ ਪਾਵੇ ਵੀ।
ਵੀ ਮੰਗਿਆ ਕੁਛ ਨਹੀਂ ਗਿਆ ਤੀ ਜੀ।
ਮੰਗਿਆ ਨਹੀਂ ਅਸੀਂ, ਫਿਰ ਵੀ ਵਿਚਾਰੇ ਸ਼ਰਧਾ ਦੇ ਨਾਲ ਸਾਨੂੰ ਸਨਮਾਨਿਤ ਕਰਕੇ ਗਏ ਆ ਸਾਡੇ ਸਾਰਿਆਂ ਨੂੰ।
ਸ਼ਰਧਾ ਜੀ ਉਹਨਾਂ ਦੀ, ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਦੇਖੋਗੇ ਦੋਸਤੋ, ਇਹ ਮਾਨਸਾ ਦੀਆਂ ਤਸਵੀਰਾਂ ਨੇ ਤੇ ਸਿੰਘ ਸਾਹਿਬ ਤੇ ਦੇਗਾਂ ਤਿਆਰ ਹੋ ਰਹੇ ਨੇ, ਅਰਦਾਸ ਹੋ ਰਹੀ ਹੈ ਤੇ ਇੱਧਰ ਸਾਰਾ ਪਿੰਡ ਨਗਰ ਮੌਜੂਦ ਹੈਗਾ।
ਹਾਂਜੀ ਜੀ।
ਦੇ ਖਿਲਾਫ ਵੀ ਅਸੀਂ ਇੱਥੇ ਤਕੜਾ ਸੰਘਰਸ਼ ਕਰਕੇ ਅਸੀਂ ਮਤਲਬ ਕਿ ਉਹ ਘਰ ਛੁਡਾ ਕੇ ਦਿੱਤੇ। ਇਹ ਬੀਬੀ ਸਾਡੀ ਭੈਣ ਆ ਮਨਪ੍ਰੀਤ ਕੌਰ, ਬਾਬਾ ਜੀ ਸ਼ੇਰ ਸਿੰਘ, ਬਾਬਾ ਘਮੰਡ ਸਿੰਘ ਖਾਲਸਾ ਉਗਰਾਹਾਂ, ਇਹ ਸਾਰੇ ਮਤਲਬ ਕਿ ਜਬਰ ਜ਼ੁਲਮ ਦੇ ਖਿਲਾਫ ਲੜਨ ਵਾਲੀ ਫੌਜ ਹੈ। ਇਦਾਂ ਦੀ ਫੌਜ ਹੀ ਗੁਰੂ ਗੋਬਿੰਦ ਸਿੰਘ ਨੇ ਤਿਆਰ ਕੀਤੀ ਸੀ। ਇਹ ਵਾਕਈ ਸੱਚੀ ਮੁੱਚੀ ਅੱਜ ਗੁਰੂਆਂ ਦੀ ਜਿਹੜੇ ਉਹ ਨਕਸ਼ੇ ਕਦਮ ਤੇ ਚੱਲ ਕੇ ਜਬਰ ਜ਼ੁਲਮ ਦੇ ਖਿਲਾਫ ਲੜ ਰਹੇ ਨੇ ਔਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਗਰੀਬ ਲੋਕਾਂ ਨਾਲ ਹੋ ਰਿਹਾ ਹੈ। ਮੈਂ ਬਾਬਾ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਮਾਨਸਾ ਦੇ ਵਿੱਚ ਇਹ ਆਏ ਨੇ। ਮੈਂ ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਦਾ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ,
ਸਮਰਥਨ। ਮਾਤਾ ਜੀ, ਆਗੂ ਆਏ ਨੇ, ਮਜ਼ਦੂਰ ਆਗੂ ਆਏ ਨੇ, ਸਮਰਥਨ ਤੇ ਆਏ ਨੇ।
ਬੋਲਦੇ।
ਚਲੋ, ਕੀ ਕਹਿਣਾ ਚਾਹੁੰਦੇ?
ਨਹੀਂ, ਨਹੀਂ।
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਜਿਹੜੇ ਕਿ ਆਉਣ ਦੇ ਉੱਥੇ ਵੀ ਆਪਾਂ ਕਬਜ਼ੇ, ਤੁਸੀਂ ਤੁਹਾਡਾ ਵੀ ਬਹੁਤ ਬਹੁਤ, ਪੱਤਰਕਾਰਾਂ ਦੇ ਵੀ, ਸਭ ਤੋਂ ਪਹਿਲਾਂ ਪੱਤਰਕਾਰਾਂ ਦੀ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਨਾਲ ਸੇਵਾ ਦੇ ਨਾਲ ਸਾਡੇ ਹਰ ਇੱਕ ਥਾਂ ਸਾਡੇ ਨਾਲ ਪਹੁੰਚਦੇ, ਫੋਨ ਕਰਦੇ ਅਸੀਂ, ਕਿਉਂਕਿ ਮੇਨ ਪੱਤਰਕਾਰ ਵੀ ਮੇਨ ਮੁੱਦੇ ਤੇ ਠੀਕ ਹੈ ਨਾ ਵੀ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਸਾਡਾ ਸਹਿਯੋਗ ਦਿੰਦੇ ਵੱਧ ਚੜ੍ਹ ਕੇ। ਤੇ ਜਿਹੜੇ ਨਜਾਇਜ਼ ਕਬਜ਼ੇ ਕਰਦੇ ਆ, ਪਹਿਲਾਂ ਆਪਾਂ ਉੱਥੋਂ ਕੋਠੀਆਂ ਛਡਾਈਆਂ, ਉਹਨਾਂ ਨੂੰ ਘਰਾਂ ਦੇ ਵਿੱਚ ਬਿਠਾਇਆ ਬੀਬੀਆਂ ਨੂੰ। ਹੁਣ ਸਾਡੇ ਕੋਲ ਜਿਹੜਾ ਵਾ ਇਹ ਵੀਰ ਵਿਚਾਰਾ ਆਇਆ ਵਾ ਜ਼ਮੀਨ ਦਾ, ਸਰਕਾਰਾਂ ਚਾਹੇ ਤਾਂ ਕਬਜ਼ਾ ਦਵਾ ਸਕਦੀਆਂ ਵਾ, ਜਦੋਂ ਆਪਾਂ ਕਾਗਜ਼ ਇਹਨਾਂ ਦੇ ਨਾਂ ਤੇ ਬੋਲਦੇ ਆ, ਰਜਿਸਟਰੀਆਂ ਇਹਨਾਂ ਦੇ ਨਾਂ ਤੇ ਬੋਲਦੇ ਆ, ਫਿਰ ਤੀਜਾ ਬੰਦਾ ਆਣ ਕੇ ਕਿੱਦਾਂ ਕਬਜ਼ਾ ਕਰ ਜਾਂਦਾ? ਮੈਂ ਤੇ ਹੈਰਾਨ ਆ। ਸਰਕਾਰਾਂ, ਕੀ ਗੱਲ, ਹੱਕ ਨਹੀਂ ਬਣਦਾ ਪੰਜਾਬ ਪੁਲਿਸ ਦਾ ਸਰਕਾਰਾਂ ਨੂੰ ਆਪਾਂ ਨੂੰ ਹੱਕ ਦਿਵਾਉਣ ਦਾ, ਜਿੱਥੇ ਨਜਾਇਜ਼ ਹੁੰਦੀ ਆ? ਇਹ ਪੰਜਾਬ ਪੁਲਿਸ ਦਾ ਵੀ ਫਰਜ਼ ਬਣਦਾ ਵੀ ਜਿੱਥੇ ਨਜਾਇਜ਼ ਹੁੰਦੀ ਆ ਨਾ, ਉੱਥੇ ਖੜਨ ਦਾ, ਹੱਕ ਸੱਚ ਤੇ ਖੜਨ ਦਾ। ਪੰਜਾਬ ਪੁਲਿਸ ਦਾ ਤਾਂ ਦਬਕਾ ਹੀ ਬਹੁਤ ਆ। ਜੇ ਕੋਈ ਵਿਗੜੀ ਔਰਤ ਆ ਨਾ, ਪੰਜਾਬ ਪੁਲਿਸ ਨੂੰ ਆਪ ਸਿੱਧੀ ਕਰਨੀ ਚਾਹੀਦੀ। ਮਹਿਲਾ ਮੰਡਲ ਦੀ ਮੈਡਮਾਂ ਸੱਦ ਕੇ ਆਪ ਚਪੇੜਾਂ ਮਾਰ ਕੇ ਸਹੀ ਕਰਨਾ ਚਾਹੀਦਾ। ਇਹ ਰਿਕਵੈਸਟ ਆ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਖਾਲਸਾ ਘਮੰਡ ਸਿੰਘ ਖਾਲਸਾ ਉਗਰਾਹਾਂ, CPIML liberation ਮੁਕਤੀ ਮੋਰਚਾ ਪੰਜਾਬ, ਸੰਗਰੂਰ ਜ਼ਿਲ੍ਹੇ ਦੇ ਮੀਤ ਪ੍ਰਧਾਨ ਤੇ ਸੂਬਾ ਕਮੇਟੀ ਮੈਂਬਰ ਲਿਬਰੇਸ਼ਨ ਦੇ। ਤਾਂ ਮੇਰੇ ਵੀਰ ਆਏ ਨੇ ਗੁਰਪ੍ਰੀਤ ਸਿੰਘ ਤੇ ਬਲਵਿੰਦਰ ਸਿੰਘ ਘਰਾਂਗਣਾ, ਜਿਹੜੇ ਸਾਡੇ ਇੱਥੇ ਦੇ ਮਤਲਬ ਮਾਨਸਾ ਦੇ ਆਗੂ ਨੇ। ਇਹ ਕਿਸੇ ਉਲਝੇਵੇਂ ਦੇ ਵਿੱਚ ਉਲਝੇ ਹੋਏ ਤੇ ਨਹੀਂ ਹੋ ਸਕਦਾ ਇੱਥੇ ਭਾਰੀ ਇਕੱਠ ਵੀ ਹੋ ਸਕਦਾ ਸੀ। ਜਿਵੇਂ ਉਹ SHO ਸਾਹਿਬ ਬੋਲ ਰਿਹਾ ਸੀ, SHO ਸਾਹਿਬ, ਗਾਹਾਂ ਵਾਸਤੇ ਸਾਨੂੰ, ਅਸੀਂ ਹੱਕ ਸੱਚ ਦੀ ਲੜਾਈ ਲੜਦੇ ਆਂ, ਪਰ ਸਾਨੂੰ ਅੱਜ ਤੁਹਾਡੀ ਜ਼ਮੀਰ ਐਂ ਲੱਗੀ ਵੀ ਜਿਵੇਂ ਜਮੇ ਹੀ ਖਤਮ ਵਾਂਗੂ ਹੋ ਗਈ। ਕਿਵੇਂ ਤੁਹਾਡੀ ਆਪਦੀ ਲਿਖਤ, ਆਪਦਾ ਸਾਰਾ ਕੁਝ ਹੋਇਆ ਹੋਇਆ, ਪਰ ਤੁਸੀਂ ਨੇ ਅੱਜ ਆ ਸਾਨੂੰ ਮਤਲਬ ਕੰਧ ਨਹੀਂ ਕੱਢਣ ਦਿੱਤੀ। ਇਹ ਕਿਉਂ? ਸਾਨੂੰ ਨਹੀਂ ਪਤਾ ਵੀ ਇਹੋ ਜਿਹਾ ਕੀ ਜ਼ਹਿਰ ਖਾ ਗਏ ਤੁਸੀਂ। ਤੁਹਾਡੀ ਹੱਥਾਂ ਦੀ ਲਿਖਤ ਹੋਵੇ, ਤੁਸੀਂ ਮਤਲਬ ਉੱਥੇ ਦੋ ਬੀਬੀਆਂ ਲਿਆ ਕੇ ਕੀ ਜਿਹੜਾ ਉਹਦੇ ਅਸੀਂ ਹਰੇਕ ਗੱਲ ਦਾ ਉਹਦਾ ਪੂਰਨਾ ਪੂਰਿਆ, ਕਦੇ ਮੈਨੂੰ ਆਹ ਚੀਜ਼ ਦੇ ਦੇ, ਫੇਰ ਅਸੀਂ ਫੌਜੀ ਨੂੰ ਦੱਬਿਆ ਕਰੀਏ, ਫੇਰ ਮੈਨੂੰ ਆਹ ਚੀਜ਼ ਦੇ ਦੇ, ਫੇਰ ਅਸੀਂ ਫੌਜੀ ਨੂੰ ਕਿਹਾ ਕਰੀਏ ਵੀ ਨਹੀਂ ਦੇ ਦੇ, ਮਤਲਬ ਅੱਜ ਲਿਕੜਦਾ ਇਹ ਮਤਲਬ ਕੋਹੜ ਨਿਬੜਦਾ ਇਹ ਅੱਜ।
ਨਿਬੜਦਾ ਜੀ।
ਪਰ ਤੁਹਾਡੇ ਨਿਮੇੜੇ ਤੇ ਅੱਜ ਸਾਨੂੰ ਇਹ ਨਹੀਂ ਲੱਗਿਆ ਵੀ ਤੁਸੀਂ ਯਾਰ ਬਹੁਤ ਸਾਨੂੰ ਘਟੀਆ ਗੱਲ ਲੱਗੀ ਇਹ। ਗਾਹਾਂ ਵਾਸਤੇ ਜੇ ਗੱਲ ਕਰਦੇ ਹੋ, ਅਗਲੇ ਨਾਲ ਠੋਕ ਵਜਾ ਕੇ ਕਰੋ, ਕੱਲ੍ਹ ਨੂੰ ਕੋਈ ਮੁੱਕਰੇ ਨਾ। ਅਸੀਂ ਵੀ ਜਦੋਂ ਆਉਂਦੇ ਆ, ਅਸੀਂ ਪਹਿਲਾਂ ਐਫੀਡੇਵਿਟ ਲੈਂਦੇ ਆ, ਅਸੀਂ ਊਈਂ ਨਹੀਂ ਆਉਂਦੇ। ਸਾਨੂੰ ਕਾਨੂੰਨਾਂ ਬਾਰੇ ਪਤਾ ਹੈ। ਸਾਡੇ ਲਵੇ ਅਗਲਾ ਐਫੀਡੇਵਿਟ ਲੈ ਕੇ ਆਉਂਦਾ ਹੈ, ਸਰਕਾਰੀ ਰਜਿਸਟਰਡ ਕੀਤਾ ਹੁੰਦਾ ਹੈ ਤੇ ਸਾਡਾ ਸਟਾਮ ਲੱਗਿਆ ਹੁੰਦਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।